ਪਿੰਡ ਦਿੜਬੇ ਤੋਂ ਜਦੋਂ ਅਸੀਂ ਆਏ, ਸਾਨੂੰ ਪਤਾ ਲੱਗਿਆ ਵੀ ਸੰਗਰੂਰ ਤੋਂ ਸਾਡੀ ਜਗ੍ਹਾ ਇੱਥੇ ਹੈ, ਤਾਂ ਸਾਨੂੰ ਬਹੁਤ ਚਾਅ ਚੜ੍ਹਿਆ ਇਸ ਦੇਖ ਕੇ। ਸੰਗਤਾਂ ਦੇ ਮਨ ਵਿੱਚ ਚਾਅ ਉੱਠਿਆ ਵੀ ਆਪਾਂ ਵੀ ਇੱਥੇ ਲੰਗਰ ਲਾਈਏ, ਕਿਉਂਕਿ ਸੰਗਰੂਰ ਜ਼ਿਲ੍ਹੇ ਤੋਂ ਸਨ ਕਾਕੜੇ ਤੋਂ diwan todar mal ji. ਜ਼ਿਆਦਾਤਰ ਇੱਥੇ ਨੌਜਵਾਨ ਨੇ ਅਤੇ ਸਾਡੇ ਬਜ਼ੁਰਗ ਸਾਨੂੰ ਸਹਿਯੋਗ ਦਿੰਦੇ ਨੇ,
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਚਾਹੇ ਉਹ ਚਾਹੇ ਬੈਠੇ ਨੇ, ਚਾਹੇ ਕਿਵੇਂ ਵੀ ਹੈ, ਉਹ ਸਾਨੂੰ ਸਹਿਯੋਗ ਸਾਨੂੰ ਵੱਧ ਤੋਂ ਵੱਧ ਸਾਡੇ ਬਜ਼ੁਰਗਾਂ ਦਾ। ਮਾਇਆ ਦੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਜਦੋਂ ਅਸੀਂ ਉਰੇ ਆਏ ਸੀ, ਉਰੇ ਵੱਡੇ ਵੱਡੇ ਦੈੜੇ ਪਏ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਦੋ ਹਜ਼ਾਰ ਤੇਰਾਂ ਦੇ ਵਿੱਚ।
ਇੱਕ ਬੀਆਬਾਨ ਦੀ ਤਰ੍ਹਾਂ ਜਿਵੇਂ ਕੋਈ ਸੱਪ ਬੈਠੇ ਹੋਣ ਜਾਂ ਮਤਲਬ ਇਹੋ ਜਿਹਾ ਬਹੁਤ ਬੈਠਣ ਨੂੰ ਜੀਅ ਨਹੀਂ ਕਰਦਾ ਸੀ। ਉਦੋਂ ਬਾਅਦ ਅਸੀਂ ਆ ਕੇ ਸਾਰੇ ਨੌਜਵਾਨਾਂ ਨੇ ਇਹਨੂੰ ਸਮਾਰਿਆ। ਪਿੰਡ ਦਿੜ੍ਹਬਾ ਤੋਂ ਆ ਕੇ ਇੱਥੇ ਬੇਨਤੀ ਕੀਤੀ ਗੁਰਦੁਆਰਾ ਸਾਹਿਬ ਵੀ ਸਾਨੂੰ ਇਹ ਜਗ੍ਹਾ ਲੰਗਰ ਲਾਉਣ ਨੂੰ ਦਿੱਤੀ ਜਾਵੇ, ਤਾਂ ਸਾਨੂੰ ਉੱਥੋਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਾਨੂੰ ਇਹ ਜਗ੍ਹਾ ਮਿਲੀ। ਦੁੱਧ ਕਣਿਓ ਕੋਈ ਘਾਟ ਨਹੀਂ, ਕਿਸੇ ਚੀਜ਼ ਕਣਿਓ ਕੋਈ ਪੈਸੇ ਕਣਿਓ ਘਾਟ ਨਹੀਂ, ਸਾਰੇ ਪਾਸਿਓਂ ਖੁੱਲ੍ਹੇ ਦਿਲ ਨਾਲ ਭੰਡਾਰੇ ਚੱਲਦੇ ਨੇ। ਸਾਰਾ ਪਿੰਡ ਸਹਿਯੋਗ, ਮਾਈਆਂ, ਸਾਡੇ ਵੱਡੇ ਬਜ਼ੁਰਗ ਜਿੰਨੇ ਵੀ ਨੇ, ਤਾਂ ਆਪਣਾ ਤਨ ਮਨ ਨਾਲ ਉਰੇ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰਦੇ ਨੇ।
ਦੋ ਹਜ਼ਾਰ ਤੇਰਾਂ ਦੇ ਵਿੱਚ ਦੀਵਾਨ ਟੋਡਰਮੱਲ ਦੀ ਹਵੇਲੀ ਦੇ ਵਿੱਚ ਘਾਹ ਉੱਗ ਜਾਂਦਾ, ਉਸ ਦੀ ਸਾਂਭ ਸੰਭਾਲ ਅਣਗੌਲਿਆ ਹੁੰਦੀ ਦਿਖਦੀ ਹੈ, ਤਾਂ ਦਿੜਬੇ ਦੇ ਕੁਝ ਨੌਜਵਾਨ ਵੀ ਉਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਕਿ ਅਸੀਂ ਇਸ ਨੂੰ ਸੰਭਾਲੀਏ। ਉਸ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਉਸ ਦਾ ਜਿਹੜਾ ਘਾਹ ਵਧਿਆ ਹੁੰਦਾ ਉਹ ਪੱਟ ਦਿੱਤਾ ਜਾਂਦਾ ਔਰ ਉਸ ਨੂੰ ਜਿਹੜਾ ਖੂਬਸੂਰਤ ਬਣਾਇਆ ਜਾਂਦਾ। ਤੇ ਉਸ ਤੋਂ ਬਾਅਦ ਲਗਾਤਾਰ ਦਿੜਬੇ ਪਿੰਡ ਦਾ ਜਿਹੜਾ ਲੰਗਰ ਹੈ ਉਹ ਇੱਥੇ ਚੱਲ ਰਿਹਾ। ਇਸ ਹਵੇਲੀ ਦੇ ਵਿੱਚ ਇਸ ਪਿੰਡ ਦੇ ਜਿਹੜੇ ਨੌਜਵਾਨ ਨੇ, ਇਸ ਪਿੰਡ ਦੇ ਬਜ਼ੁਰਗ, ਸਾਰਾ ਪਿੰਡ ਹੀ ਜਿਹੜਾ ਮਿਲ ਕੇ ਜਿਹੜਾ ਲੰਗਰ ਉਹ ਚਲਾਉਂਦਾ ਹੈ। ਔਰ diwan todar mal ji ਨਾਲ ਵੀ ਇਹਨਾਂ ਦੀ ਇੱਕ ਸਾਂਝ ਨਿਕਲੀ ਹੈ, ਉਹ ਕੀ ਹੈ ਉਹ ਵੀ ਇਹਨਾਂ ਤੋਂ ਜਾਣਾਂਗੇ ਆਪਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਬਾਈ ਹਰਾਂ ਦਾ ਜਿਹੜਾ ਇੱਥੇ ਕੰਮ ਕੀਤਾ ਉਹਦੇ ਬਾਰੇ ਇਹਨਾਂ ਦੇ ਜ਼ਬਾਨੀ ਸੁਣਾਂਗੇ। ਬਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਧੰਨ ਸਿੰਘ। ਸਭ ਤੋਂ ਪਹਿਲਾਂ ਫਤਿਹ ਗਜਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਜਿਹੜੇ ਦਿੜਬੇ ਦੀ ਸੰਗਤ ਹੈ ਇਹ ਸਾਰੀ, ਪਹਿਲਾਂ ਨੌਜਵਾਨ ਆਇਆ ਕਰਦੇ ਜੋੜ ਮੇਲਾ ਵੇਖਣ। ਉੱਥੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਸੰਗਰੂਰ ਤੋਂ ਕਾਕੜੇ ਤੋਂ diwan todar mal ji, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਮ੍ਰਿਤਕ ਦੇਹਾਂ ਨੂੰ ਲੈ ਕੇ ਸ਼ਹੀਦੀ ਤੌਰ 'ਤੇ ਆਪਣਾ ਸਭ ਕੁਛ ਵਾਰ ਕੇ ਜਿੰਨਾ ਵੀ ਆਪਦਾ ਧਨ ਦੌਲਤ ਤੀ, ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਉਹਨਾਂ ਦੇ ਸੰਸਕਾਰ 'ਤੇ ਲਾਤੀ। ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਨੇ ਅਤੇ ਜਿੱਥੇ ਸਾਹਿਬਜ਼ਾਦੇ ਚਿਣੇ ਗਏ ਉਹ ਆਪਣਾ ਵੱਡਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਉੱਥੋਂ ਬਾਅਦ ਅਸੀਂ ਨੇ ਆ ਕੇ ਪਿੰਡ ਦਿੜਬੇ ਤੋਂ ਜਦੋਂ ਅਸੀਂ ਆਏ, ਸਾਨੂੰ ਪਤਾ ਲੱਗਿਆ ਵੀ ਸੰਗਰੂਰ ਤੋਂ ਸਾਡੀ ਜਗ੍ਹਾ ਇੱਥੇ ਹੈ, ਤਾਂ ਸਾਨੂੰ ਬਹੁਤ ਚਾਅ ਚੜ੍ਹਿਆ ਇਸ ਦੇਖ ਕੇ। ਸੰਗਤਾਂ ਦੇ ਮਨ ਵਿੱਚ ਚਾਅ ਉੱਠਿਆ ਵੀ ਆਪਾਂ ਵੀ ਇੱਥੇ ਲੰਗਰ ਲਾਈਏ, ਕਿਉਂਕਿ ਸੰਗਰੂਰ ਜ਼ਿਲ੍ਹੇ ਤੋਂ ਸਨ ਕਾਕੜੇ ਤੋਂ diwan todar mal ji. ਹੁਣ ਅਸੀਂ ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਸਾਰੀ ਸੰਗਤ ਪੂਰੇ ਹੁੰਮ ਹੁਮਾ ਕੇ ਪਹੁੰਚਦੇ ਹਾਂ। ਜ਼ਿਆਦਾਤਰ ਇੱਥੇ ਨੌਜਵਾਨ ਨੇ ਅਤੇ ਸਾਡੇ ਬਜ਼ੁਰਗ ਸਾਨੂੰ ਸਹਿਯੋਗ ਦਿੰਦੇ ਨੇ, ਚਾਹੇ ਉਹ ਚਾਹੇ ਬੈਠੇ ਨੇ ਚਾਹੇ ਕਿਵੇਂ ਵੀ ਹੈ, ਉਹ ਸਾਨੂੰ ਸਹਿਯੋਗ ਸਾਨੂੰ ਵੱਧ ਤੋਂ ਵੱਧ ਸਾਡੇ ਬਜ਼ੁਰਗਾਂ ਦਾ। ਮਾਇਆ ਦੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਜਦੋਂ ਅਸੀਂ ਉਰੇ ਆਏ ਸੀ, ਉਰੇ ਵੱਡੇ ਵੱਡੇ ਦੈੜੇ ਪਏ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ।
ਦੋ ਹਜ਼ਾਰ ਤੇਰਾਂ ਦੇ ਵਿੱਚ।
ਇੱਕ ਬੀਆਬਾਨ ਦੀ ਤਰ੍ਹਾਂ ਜਿਵੇਂ ਕੋਈ ਸੱਪ ਬੈਠੇ ਹੋਣ ਜਾਂ ਮਤਲਬ ਇਹੋ ਜਿਹਾ ਬਹੁਤ ਬੈਠਣ ਨੂੰ ਜੀਅ ਨਹੀਂ ਕਰਦਾ ਸੀ। ਉਦੋਂ ਬਾਅਦ ਅਸੀਂ ਆ ਕੇ ਸਾਰੇ ਨੌਜਵਾਨਾਂ ਨੇ ਇਹਨੂੰ ਸਮਾਰਿਆ। ਪਿੰਡ ਦਿੜ੍ਹਬਾ ਤੋਂ ਆ ਕੇ ਇੱਥੇ ਬੇਨਤੀ ਕੀਤੀ ਗੁਰਦੁਆਰਾ ਸਾਹਿਬ ਵੀ ਸਾਨੂੰ ਇਹ ਜਗ੍ਹਾ ਲੰਗਰ ਲਾਉਣ ਨੂੰ ਦਿੱਤੀ ਜਾਵੇ, ਤਾਂ ਸਾਨੂੰ ਉੱਥੋਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਾਨੂੰ ਇਹ ਜਗ੍ਹਾ ਮਿਲੀ। ਸਾਨੂੰ ਇਸ ਚਾਅ ਦਾ ਬਹੁਤ ਚਾਅ ਚੜ੍ਹਿਆ ਵੀ ਸਾਨੂੰ ਇੱਥੇ ਲੰਗਰ ਵਾਸਤੇ ਥਾਂ ਦਿੱਤੀ ਗਈ।
ਹੁਣ ਤੁਹਾਡਾ ਲੰਗਰ ਇਸੇ ਹਵੇਲੀ ਦੇ ਵਿੱਚ ਹੀ ਚੱਲ ਰਿਹਾ ਜੀ? ਦੋ
ਹੁਣ ਸਾਡਾ ਲੰਗਰ ਜੀ ਦੋ ਹਜ਼ਾਰ ਤੇਰ੍ਹਾਂ ਤੋਂ ਇਸੇ ਥਾਂ 'ਤੇ ਸਾਡਾ ਲੰਗਰ ਚੱਲ ਰਿਹਾ ਅਤੇ ਸਾਨੂੰ ਸੰਗਤ ਦਾ ਵੀ ਪੂਰਾ ਸਹਿਯੋਗ ਹੈ ਅਤੇ ਲਵੇ ਲਵੇ ਜਿਹੜੇ ਸਾਡੇ ਹੋਰ ਆਪਣੇ ਘਰ ਰਹਿੰਦੇ ਨੇ, ਇਹਨਾਂ ਦਾ ਵੀ ਸਾਨੂੰ ਬਹੁਤ ਸੋਜਾ ਸਹਿਯੋਗ ਹੈ।
ਤੁਹਾਡੇ ਅ, ਪਿੰਡ ਦੇ ਵਿੱਚ ਖਾਸ ਤੌਰ ਤੇ ਜਦੋਂ ਬੱਚੇ ਵੀ ਨਾਲ ਆਉਂਦੇ ਨੇ ਤੁਹਾਡੇ ਕਈ ਵਾਰ, ਜਾਂ ਜਾਣ ਨੂੰ ਵੀ ਕਹਿੰਦੇ ਹੋਣੇ ਆ, ਕਈ ਵਾਰ ਮੌਸਮ ਦੇ ਹਾਲਾਤਾਂ ਆ ਵੀ ਨਹੀਂ ਪਾਉਂਦੇ ਹੋਣੇ, ਖਾਸ ਤੌਰ ਤੇ ਜਦੋਂ diwan todar mal ਦੀ ਗੱਲ ਹੁੰਦੀ ਹੈ ਤਾਂ ਉਹ ਕਿਹੜੀਆਂ ਗੱਲਾਂ ਚੱਲਦੀਆਂ ਨੇ ਆਮ ਘਰਾਂ ਦੇ ਵਿੱਚ ਜਾਂ ਇੱਥੇ ਲੰਗਰ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਨੇ, ਕਿਉਂਕਿ ਤੁਸੀਂ ਉਹਨਾਂ ਦੀ ਹਵੇਲੀ ਦੇ ਵਿੱਚ ਲੰਗਰ ਲਾ ਰਹੇ ਹੋ?
ਜਦੋਂ ਅਸੀਂ ਉਹਨਾਂ ਦੀ ਹਵੇਲੀ ਦੇ ਵਿੱਚ ਆਉਂਦੇ ਹਾਂ ਤਾਂ ਉਹ ਯਾਦਗਾਰ ਤਾਜ਼ੀ ਹੋ ਜਾਂਦੀ ਹੈ। ਜਦੋਂ ਇੱਕ ਜ਼ੁਲਮ ਨਾਲ ਜਿਹੜੀ ਜ਼ੁਲਮ ਕਰਦੀ ਸੀ ਸਰਕਾਰ, ਉਹਨੂੰ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਤਾਂ ਦਸਵੇਂ ਪਿਤਾ ਦੇ ਛੋਟੇ ਸਾਹਿਬਜ਼ਾਦੇ baba joravar singh fathe singh ਨੇ ਆਪਣੀ ਕੁਰਬਾਨੀ ਸ਼ਹੀਦੀ ਦਿੱਤੀ ਉਹ ਸਾਡੇ ਵਾਸਤੇ। ਅਸੀਂ ਉਹਨਾਂ ਗੱਲਾਂ ਨੂੰ ਯਾਦ ਕਰਦੇ ਹਾਂ, ਇੱਥੇ ਇੱਕ ਪਰਮਾਤਮਾ ਦਾ ਜਾਪ ਕਰਦੇ ਹਾਂ ਅਤੇ ਹੋਰ ਸਾਰੀ ਸੰਗਤ ਸਵੇਰੇ ਲੰਗਰ ਕਰਦੀ ਆ, ਆਥਣ ਤੜਕੇ ਸੁਬਾਹ ਸ਼ਾਮ ਆਪਦਾ ਪਰਮਾਤਮਾ ਦਾ ਜਾਪ ਕੀਤਾ ਜਾਂਦਾ ਜੀ।
ਹੁਣ ਅ, ਕਿੰਨੇ ਦਿਨ ਹਰ ਸਾਲ ਤੁਸੀਂ ਇੱਥੇ ਰਹਿੰਦੇ ਹੋ ਜੀ, ਕਿੰਨੇ ਦਿਨ ਲੰਗਰ ਚੱਲਦਾ ਹੈ?
ਅਸੀਂ ਇਹ ਘੱਟੋ ਘੱਟ ਅੱਠ ਦਿਨ, ਸੱਤ ਤੋਂ ਅੱਠ ਦਿਨਾਂ, ਨੌ ਦਿਨ ਦੇ ਵਿੱਚ ਵਿੱਚ ਇਹ ਲੰਗਰ ਲਾਉਂਦੇ ਆ ਜੀ, ਜਿੱਥੇ ਤੱਕ ਵੀ ਹੋ ਸਕੇ।
ਜਿਹੜੇ ਸ਼ਹਾਦਤਾਂ ਦੇ ਪੂਰੇ ਹਫ਼ਤੇ ਤੋਂ ਵੱਧ ਦਾ ਸਮਾਂ ਉਹ ਤੁਸੀਂ ਜਿਹੜਾ ਇੱਥੇ ਰਹਿੰਦੇ ਹੋ?
ਹਾਂ ਜੀ, ਉਹ ਰਹਿੰਦੇ ਅਸੀਂ, ਸਾਰੀਆਂ ਸੰਗਤਾਂ ਬਹੁਤ ਸਹਿਯੋਗ ਹੈ ਸਾਨੂੰ, ਅਸੀਂ ਸੱਤ ਤੋਂ ਅੱਠ ਦਿਨ ਉਰੇ ਰਹਿੰਦੇ ਹਾਂ ਜੀ।
ਪਿੰਡ ਵਾਲੇ ਵੀ ਪੂਰਾ ਤਾਲਮੇਲ ਬਣਿਆ ਰਹਿੰਦਾ ਜੀ ਪਿੰਡ ਦੇ ਨਾਲ?
ਪਿੰਡ ਦਾ ਯੋਗਦਾਨ।
ਕੋਈ ਕਈ ਵਾਰ ਕਈ ਦੁੱਧ ਕਈ ਵਾਰੀ ਸਵੇਰੇ ਆਉਣਾ ਹੁੰਦਾ ਜੀ।
ਨਾ ਜੀ ਨਾ ਜੀ, ਦੁੱਧ ਬਹੁਤ, ਦੁੱਧ ਕਣਿਓ ਕੋਈ ਘਾਟ ਨਹੀਂ, ਕਿਸੇ ਚੀਜ਼ ਕਣਿਓ ਕੋਈ ਪੈਸੇ ਕਣਿਓ ਘਾਟ ਨਹੀਂ, ਸਾਰੇ ਪਾਸਿਓਂ ਖੁੱਲ੍ਹੇ ਦਿਲ ਨਾਲ ਭੰਡਾਰੇ ਚੱਲਦੇ ਨੇ। ਸਾਰਾ ਪ- ਪਿੰਡ ਸਹਿਯੋਗ, ਮਾਈਆਂ ਸਾਡੇ ਸ- ਵੱਡੇ ਬਜ਼ੁਰਗ ਜਿੰਨੇ ਵੀ ਨੇ ਤਾਂ ਆਪਣਾ ਤਨ ਮਨ ਨਾਲ ਉਰੇ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਜੀ।
ਬਹੁਤ ਧੰਨਵਾਦ ਜੀ। ਤਾਂ ਇਹ ਅੱਜ ਤਾਂ ਜਿਹੜੀ ਸ਼ੁਰੂਆਤ ਹੈ ਹੋ ਚੁੱਕੀ ਹੈ ਔਰ ਲੰਗਰ ਦੀ, ਔਰ ਬਾਈ ਜੀ ਹਰੀ ਦੋ ਹਜ਼ਾਰ ਤੇਰਾਂ ਤੋਂ ਇਸ ਹਵੇਲੀ ਦੀ ਜਿਹੜੀ ਸਾਂਭ ਸੰਭਾਲ ਕੀਤੀ, ਆ ਕੇ ਸਾਫ਼ ਕੀਤਾ, ਫਿਰ ਜਗ੍ਹਾ ਵੀ ਜਿਹੜੀ ਇੱਥੇ ਮਿਲ ਗਈ। ਔਰ ਇਹ ਤੁਸੀਂ ਦੇਖ ਰਹੇ ਹੋ ਬਜ਼ੁਰਗ ਮਾਤਾਵਾਂ ਜਿਹੜੀਆਂ ਆਪਣੀ ਸੇਵਾ ਦੇ ਵਿੱਚ ਅ, ਲੱਗੀਆਂ ਹੋਈਆਂ ਨੇ। ਔਰ ਜਿਹੜੀ ਹੁਣ ਜਿਹੜਾ ਛੇ ਤੋਂ ਸੱਤ ਦਿਨ, ਸੱਤਾਂ ਤੋਂ ਵੀ ਵੱਧ ਦਿਨ, ਅੱਠ ਅੱਠ ਨੌ ਨੌ ਦਿਨ ਬਾਈ ਹਰੀ ਕਹਿੰਦੇ ਕਿ ਹਰ ਸਾਲ ਜਿਹੜਾ ਇਹ ਦਿੜਬੇ ਪਿੰਡ ਦੇ ਵੱਲੋਂ ਲੰਗਰ ਹੈ ਉਹ ਲਗਾਇਆ ਜਾਂਦਾ।